ਸਵਾਗਤ ਹੈ, ਮੈਂ ਅਮਰ। Mohali SSP ਆਫਿਸ ਦੇ ਬਾਹਰ ਗੋਲੀਆਂ ਮਾਰ ਕੇ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਹੈ। ਐਕਸਕਲੂਸਿਵ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। Mohali ਦੇ SSP ਆਫਿਸ ਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਰੁੜਕੀ ਦੇ ਰਹਿਣ ਵਾਲੇ ਗੁਰਪ੍ਰੀਤ ਦੇ ਵਜੋਂ ਇਸ ਦੀ ਪਛਾਣ ਹੋਈ ਹੈ ਤੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਫਾਇਰਿੰਗ ਦੀ ਸੂਚਨਾ ਮਿਲਦੇ ਹੀ ਥਾਣਾ ਸੋਹਾਣਾ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਉੱਚ ਅਧਿਕਾਰੀ ਤੁਰੰਤ ਮੌਕੇ ਤੇ ਪਹੁੰਚ ਗਏ ਨੇ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਸਾਰੇ ਗੇਟ ਬੰਦ ਕਰ ਦਿੱਤੇ ਗਏ ਨੇ ਤੇ ਕੁਝ ਸਮੇਂ ਦੇ ਲਈ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਫਿਰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਸਬੂਤ ਇਕੱਠੇ ਕਰੇ ਜਾਣੇ ਨੇ, ਲਗਾਤਾਰ ਜਾਂਚ ਚੱਲ ਰਹੀ ਹੈ, ਜਦਕਿ ਫਰਾਰ ਹਮਲਾਵਰ ਦੀ ਭਾਲ ਦੇ ਲਈ ਨਾਕਾਬੰਦੀ ਵੀ ਪੁਲਿਸ ਨੇ ਕਰ ਦਿੱਤੀ ਹੈ। ਘਟਨਾ ਦੇ ਕਾਰਨਾਂ ਤੇ ਹਮਲਾਵਰ ਦੀ ਪਛਾਣ ਬਾਰੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਭੁਪਿੰਦਰ ਬੱਬਰ ਵੀ ਸਾਡੇ ਨਾਲ ਜੁੜ ਚੁੱਕੇ ਨੇ। ਭੁਪਿੰਦਰ ਜੀ, ਪੂਰਾ ਮਾਮਲਾ ਕੀ ਹੈ?
ਹਾਂ ਜੀ ਬਿਲਕੁਲ, ਹੁਣ ਤੋਂ ਅੱਧਾ ਘੰਟਾ ਪਹਿਲਾਂ ਦੀ ਵਾਰਦਾਤ ਹੈ ਕਿ SSP Mohali ਜਿਹੜਾ ਕਿ ਲਖਨੌਰ ਦੇ ਵਿੱਚ ਆਫਿਸ ਬਣਿਆ ਹੈ, ਉਹਦੇ ਤੇ ਸਿਰਫ 100 ਮੀਟਰ ਦੀ ਦੂਰੀ ਤੇ ਜਿੱਥੇ SSP ਕੋਠੀ ਗੱਡੀ ਨਿਕਲਦੀ ਹੈ SSP ਜਾਣ ਵੇਲੇ, ਉਹਦੇ ਬਿਲਕੁਲ ਗੇਟ ਦੇ ਸਾਹਮਣੇ ਹੀ ਤੇ ਇੱਕ ਨੌਜਵਾਨ ਦੀ ਜਿਹੜੀ 10 ਤੋਂ 15 ਰਾਉਂਡ ਫਾਇਰਿੰਗ ਕੀਤੀ ਗਈ, ਬਕਾਇਦਾ 6 ਤੋਂ 7 ਉਹਦੇ ਜਿਹੜੀਆਂ ਗੋਲੀਆਂ ਲੱਗੀਆਂ, ਉਹਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਰੁੜਕੀ ਜਿਹੜੀ ਕਿ ਭਾਗੋ ਮਾਜਰਾ ਖਰੜ ਦੇ ਅਧੀਨ ਪੈਂਦੀ ਹੈ, ਇੱਥੋਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਔਰ ਗੁਰਵਿੰਦਰ ਉਰਫ ਗੁਰੀ ਦੱਸਿਆ ਜਾ ਰਿਹਾ ਇਹਦਾ ਨਾਮ। ਤਾਂ ਵੀ ਆਪਣੀ ਪਤਨੀ ਦੇ ਨਾਲ ਇੱਥੇ ਕਿਸੇ ਕੋਰਟ ਤੋਂ ਤਰੀਕ ਭੁਗਤਣ ਆਇਆ ਸੀ ਜਾਂ SSP ਕਿਸੇ ਕੰਮ ਆਇਆ ਸੀ। ਫਿਲਹਾਲ ਇਹਦਾ ਹਜੇ police investigation ਕਰ ਰਹੀ ਹੈ। ਇਹ ਪਤਾ ਜ਼ਰੂਰ ਲੱਗਿਆ ਸੀ ਵੀ ਇਹਦੀ ਪਤਨੀ ਇਹਦੇ ਨਾਲ ਸੀ, ਜਦੋਂ ਉਹਨੂੰ ਗੋਲੀਆਂ ਮਾਰੀਆਂ ਪਤਨੀ ਚੀਕ ਵੀ ਰਹੀ ਸੀ ਤੇ ਬਕਾਇਦਾ ਉਹਨੂੰ ਕਹਿ ਰਹੇ ਸੀ ਪਿੱਛੇ ਹੋ ਜਾ, ਤੇ ਤਕਰੀਬਨ ਇੱਕ ਹਮਲਾਵਰ ਜਿਹੜਾ ਦੱਸਿਆ ਜਾ ਰਿਹਾ ਜਿਹਨੇ ਕਿ ਉਹਦੇ ਉੱਪਰ ਵੀ ਗੋਲੀ ਚਲਾਈ, ਲੇਕਿਨ ਉਹਨੂੰ ਛੂਹ ਕੇ ਨਿਕਲ ਗਈ। ਇੱਕ ਹਮਲਾਵਰ ਜਿਹੜਾ ਕਿ ਮੋਟਰਸਾਈਕਲ ਸਟਾਰਟ ਕਰਕੇ ਜਿਹੜਾ ਕਿ ਉੱਥੇ ਬੈਠਾ ਹੋਇਆ ਸੀਗਾ, ਇਹ ਚਸ਼ਮਦੀਦ ਇੱਕ ਐਡਵੋਕੇਟ ਨੇ, ਉਹਨਾਂ ਨੇ ਸਾਰਾ ਇਹ ਜਿਹੜਾ ਸੀਨ ਦੇਖਿਆ, ਉਸ ਤੋਂ ਬਾਅਦ ਉਹ ਭੱਜ ਗਏ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕੋ ਦਮ ਜਿਹੜਾ ਨੌਜਵਾਨ ਹੈ ਇਹ ਪਿੱਛੋਂ ਇੱਕਦਮ ਭੱਜ ਕੇ ਆਇਆ, ਪਤੀ ਪਤਨੀ ਦੋਨੋਂ ਬਾਹਰ ਨਿਕਲ ਰਹੇ ਸੀਗੇ, ਕਿਸ ਕੰਮ ਆਏ ਸੀ, ਕੋਰਟ ਤਰੀਕ ਭੁਗਤਣ ਆਏ ਸੀ ਜਾਂ ਉਹ ਇੱਥੇ DC office ਕਿਸੇ ਕੰਮ ਆਏ ਸੀ, ਇਹ ਵੀ police investigation ਕਰ ਰਹੀ ਹੈ। ਪੁਲਿਸ ਉਹਨਾਂ ਦੀ ਪਤਨੀ ਤੋਂ ਪੁੱਛਗਿੱਛ ਕਰ ਰਹੀ ਹੈ ਵੀ ਉਹ ਕੋਈ ਪੁਰਾਣੀ ਕੋਈ ਦੁਸ਼ਮਣੀ ਤਾਂ ਨਹੀਂ, ਇਸ ਨੂੰ ਲੈ ਕੇ ਵੀ ਪੁਲਿਸ ਜਾਂਚ ਕਰ ਰਹੀ ਹੈ। ਜੀ ਅਮਰ।
ਬਿਲਕੁਲ, ਤੁਸੀਂ ਕਹਿ ਰਹੇ ਹੋ, ਅਪਡੇਟ ਦੇ ਰਹੇ ਹੋ ਕਿ 10 ਤੋਂ 15 ਰਾਉਂਡ ਫਾਇਰਿੰਗ ਕੀਤੀ ਗਈ। ਪਹਿਲਾਂ ਕਿਹਾ ਜਾ ਰਿਹਾ ਸੀ 3 ਰਾਉਂਡ ਫਾਇਰ ਕੀਤਾ ਗਿਆ ਹੈ। ਇਹ ਪੁਲਿਸ ਵੱਲੋਂ ਪੁਸ਼ਟੀ ਕੀਤੀ ਗਈ ਹੈ?
ਜੀ ਬਿਲਕੁਲ, ਕਿਉਂਕਿ 10 ਤੋਂ 15 ਰਾਉਂਡ ਫਾਇਰਿੰਗ ਹੈ ਕਿ ਇੱਥੇ ਜਿਹੜੇ ਖੋਲ ਹੈ, ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖੋ ਕਿ 7 ਤੋਂ 8 ਖੋਲ ਜਿਹੜੇ ਮੌਕੇ ਤੇ ਪਏ ਹੋਏ ਨੇ। ਪੁਲਿਸ ਜਿਹੜੀ ਹੁਣ ਜਿਹੜੇ ਹੋਰ ਸਾਈਡ ਹੈ ਉਹ ਵੀ ਖੋਲਾਂ ਦੀ ਜਿਹੜੀ ਭਾਲ ਕਰ ਰਹੀ ਹੈ। ਪੁਲਿਸ ਦਾ ਆਫ ਰਿਕਾਰਡ ਕਹਿਣਾ ਵੀ 10 ਤੋਂ ਜਿਹੜੇ 15 ਰਾਉਂਡ ਫਾਇਰਿੰਗ ਕੀਤੀ ਗਈ, ਕਿਉਂਕਿ ਜਿਹੜਾ ਐਡਵੋਕੇਟ ਹੈ ਉਹਨਾਂ ਦਾ ਵੀ ਇਹੀ ਕਹਿਣਾ ਵੀ 10 ਤੋਂ ਜਿਹੜੇ 15 ਜਿਹੜੇ ਰਾਉਂਡ ਫਾਇਰਿੰਗ ਕੀਤੇ ਗਏ ਹੈ, ਕਿਉਂਕਿ ਉਹ ਜਦੋਂ ਡਿੱਗ ਪਿਆ ਸੀ ਤਾਂ ਬਕਾਇਦਾ ਜਿਹੜਾ ਹਮਲਾਵਰ ਸੀ ਉਹਦੇ ਡਿੱਗੇ ਪਏ ਤੇ ਸਿਰ ਦੇ ਉੱਤੇ ਜਿਹੜੀਆਂ ਗੋਲੀਆਂ ਚਲਾ ਰਿਹਾ ਸੀਗਾ। ਪਰ ਹੈਰਾਨ ਸਵਾਲੀਆ ਨਿਸ਼ਾਨ ਤਾਂ ਇਹ ਆਉਂਦੇ ਆ, law and order ਦੀ ਜਿਹੜੀ ਸਥਿਤੀ ਕਿੱਧਰ ਗਈ। SSP ਆਫਿਸ ਜਿਹੜਾ ਕਿ ਸਿਰਫ 100 ਮੀਟਰ ਦੀ ਦੂਰੀ ਤੇ ਹੈ, ਸਵਾਲੀਆ ਨਿਸ਼ਾਨ ਇਹ ਵੀ ਖੜੇ ਹੁੰਦੇ ਜੇ, ਕਿਉਂਕਿ ਇੱਥੇ ਜੇ ਸੇਫਟੀ ਨਹੀਂ ਤਾਂ ਹੋਰ ਸ਼ਹਿਰ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਕਿਵੇਂ ਸੇਫਟੀ ਕਰੂਗੀ? ਜੀ
ਬਿਲਕੁਲ, ਕਿਸੇ ਤਰੀਕੇ ਦਾ ਕੋਈ CCTV footage, SSP ਦਫ਼ਤਰ ਸਾਹਮਣੇ ਸਭ ਕੁਝ ਹੁੰਦਾ ਹੈ, ਉੱਥੇ ਕਿਸੇ ਤਰ੍ਹਾਂ ਦਾ ਕੋਈ CCTV ਫੁਟੇਜ ਹੋਣਾ?
ਜੀ ਬਿਲਕੁਲ, ਕਿਉਂਕਿ CCTV ਕੈਮਰੇ ਲੱਗੇ ਹੋਏ ਆ, police investigation ਕਰ ਰਹੀ ਹੈ, ਉਹਨਾਂ ਨੂੰ ਖੰਗਾਲ ਵੀ ਰਹੀ ਹੈ, ਪਰ ਸਵਾਲ ਕਈ ਇਹਦੇ ਵਿੱਚ ਅੱਜ ਖੜੇ ਜਿਹੜੇ ਹੋ ਗਏ, ਕਿਉਂਕਿ ਨਾਲ ਹੀ ਬਿਲਕੁਲ ਜਿਹੜੀ 200 ਮੀਟਰ ਦੀ ਦੂਰੀ ਤੇ ਕੋਰਟ ਵੀ ਹੈ। ਕੋਰਟ ਦੇ ਜਿਹੜੇ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਵੀ ਇੱਥੇ ਪੇਸ਼ ਕੀਤੇ ਜਾਂਦੇ ਨੇ, ਸੰਪਤ ਨਹਿਰਾ ਵਰਗੇ ਵੀ ਪੇਸ਼ ਕੀਤੇ ਜਾਂਦੇ ਨੇ, ਬੱਬਰ ਖਾਲਸਾ ਦੇ ਵੀ ਕਈ ਜਿਹੜੇ ਅੱਤਵਾਦੀ ਪੇਸ਼ ਕੀਤੇ ਜਾਂਦੇ ਨੇ। ਇਸ ਨੂੰ ਲੈ ਕੇ ਵੀ ਜਿਹੜੇ ਸਵਾਲ ਖੜੇ ਹੋ ਰਹੇ ਨੇ ਵੀ ਜਿਹੜੀ ਸੇਫਟੀ ਹੈ ਉਹ ਬਿਲਕੁਲ ਹੀ ਜ਼ੀਰੋ ਦੇ ਬਰਾਬਰ ਹੈ। ਪੁਲਿਸ ਦੇ ਉੱਥੇ ਜਿਹੜੀ ਹੁਣ ਜਿਹੜਾ ਬਲੇਮ ਲੱਗ ਰਹੇ ਨੇ ਇਹ ਹੈ ਵੀ ਅਗਰ ਇੱਥੇ ਹੀ ਨਹੀਂ ਜਿਹੜੇ ਸੇਫਟੀ ਰਹਿ ਗਈ ਤਾਂ ਪੂਰੇ ਸ਼ਹਿਰ ਦੀ ਸੇਫਟੀ ਕਿੱਥੋਂ ਹੋਏਗੀ?
ਬਿਲਕੁਲ ਭੁਪਿੰਦਰ ਜੀ, ਗੁਰਪ੍ਰੀਤ ਜਿਹੜਾ ਸ਼ਖਸ ਮਾਰਿਆ ਗਿਆ ਹੈ, ਇਸ ਦੀ ਪਤਨੀ ਵੱਲੋਂ ਕੀ ਕਿਹਾ ਜਾ ਰਿਹਾ ਹੈ? ਕਿਸੇ ਤਰ੍ਹਾਂ ਦੀ ਕੋਈ ਧਮਕੀ ਪਹਿਲਾਂ ਮਿਲ ਰਹੀ ਸੀ ਜਾਂ ਫਿਰ ਕਿਸੇ ਨਾਲ ਰੰਜਿਸ਼, ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ?
ਜੀ ਫਿਲਹਾਲ ਅਸੀਂ ਕਿਉਂਕਿ ਅਸੀਂ ਪਤਨੀ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਪੁਲਿਸ ਨੇ ਰੋਕ ਦਿੱਤਾ ਗਿਆ, ਕਿਉਂਕਿ ਕਹਿੰਦੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅਸੀਂ ਜਿਹੜਾ ਇਨਵੈਸਟੀਗੇਸ਼ਨ ਕਰ ਲੈਣ ਦੇ, ਉਸ ਤੋਂ ਬਾਅਦ ਜਿਹੜਾ ਕੁਝ ਦੇਰੀ ਬਾਅਦ ਪ੍ਰੈਸ ਕਾਨਫਰੰਸ ਵੀ ਇਸ ਬਾਰੇ ਹੋ ਸਕਦੀ ਹੈ ਕਿ ਅਸਲ ਰੌਲਾ ਕੀ ਸੀ, ਦੁਸ਼ਮਣੀ ਕੀ ਸੀ, ਪੁਰਾਣੀ ਦੁਸ਼ਮਣੀ ਨੂੰ ਲੈ ਕੇ ਜਾਂ ਕੋਈ ਕਿਤੇ ਨਾ ਕਿਤੇ ਕੋਈ ਪੁਰਾਣੀ ਰੰਜਿਸ਼ ਹੈ ਜਾਂ ਇਹਦਾ ਕੋਈ ਹੋਰ ਮਾਮਲਾ ਨਿਕਲ ਕੇ ਆ ਰਿਹਾ। ਇਸ ਨੂੰ ਲੈ ਕੇ ਵੀ ਪੁਲਿਸ ਥੋੜੀ ਦੇਰ ਬਾਅਦ ਪ੍ਰੈਸ ਕਾਨਫਰੰਸ ਕਰਕੇ ਪੂਰੀ ਜਾਣਕਾਰੀ ਦੇਊਗੀ, ਲੇਕਿਨ ਉਹਦੀ ਪਤਨੀ ਵੱਲੋਂ ਹਜੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ।
ਬਿਲਕੁਲ, ਇੱਕ ਹੋਰ ਇਨਫੋਰਮੇਸ਼ਨ ਜਾਨਣਾ ਚਾਹਾਂਗਾ, ਕਿੰਨੇ ਵਜੇ ਐਗਜ਼ੈਕਟ ਟਾਈਮ ਸੀ ਜਦੋਂ ਇਹ ਹਮਲਾ ਕੀਤਾ ਗਿਆ?
ਜੀ ਬਿਲਕੁਲ, ਹੁਣ ਤੋਂ ਪੌਣਾ ਘੰਟਾ ਲਗਾ ਸਕਦੇ ਹਾਂ ਆਪਾਂ, ਕਿਉਂਕਿ ਹੁਣ ਇਸ ਟਾਈਮ 4:05 ਹੋ ਗਏ, 3, 3:15 ਦੀ ਜਿਹੜੀ ਘਟਨਾ ਇਹ ਦੱਸੀ ਜਾ ਰਹੀ ਹੈ।
ਬਿਲਕੁਲ, ਗੁਰਪ੍ਰੀਤ ਔਨ the spot ਮਰ ਗਏ ਸਨ ਜਾਂ ਫਿਰ ਹਸਪਤਾਲ ਲੈ ਜਾਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ? ਕੀ ਇਨਫੋਰਮੇਸ਼ਨ ਸੀ ਮੌਕੇ ਤੇ, ਕਿਵੇਂ ਦਾ ਸੀਨ ਆਫ ਕ੍ਰਾਈਮ ਸੀ?
ਜੀ ਬਿਲਕੁਲ, ਜਦੋਂ ਗੁਰਪ੍ਰੀਤ ਆਪਣੀ ਪਤਨੀ ਨਾਲ, ਜਿਹੜਾ ਗੁਰੀ ਆਪਣੀ ਪਤਨੀ ਨਾਲ ਜਦੋਂ ਬਾਹਰ ਆ ਰਿਹਾ ਸੀ ਤੇ ਗੱਡੀ ਦੇ ਵਿੱਚ ਕੋਲੋਂ ਦੀ ਜਿਹੜੇ ਲੰਘੇ, ਗੱਡੀ ਦੇ ਵਿੱਚ ਬੈਠਣ ਦੀ ਕੋਸ਼ਿਸ਼ ਹੀ ਕਰ ਰਿਹਾ ਕਿ ਹੁਣ ਪਿੱਛੇ ਇੱਕੋਦਮ ਹਮਲਾਵਰ ਨੇ ਆ ਕੇ ਤਾੜ ਤਾੜ ਜਿਹੜੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਹੜਾ ਗੁਰੀ ਸੀ ਉਹ ਮੌਕੇ ਤੇ ਗਿਰ ਗਿਆ, ਉਹਨੇ ਦੇਖਿਆ ਵੀ ਗਿਰ ਗਿਆ ਇਹ, ਲੇਕਿਨ ਜਦੋਂ ਤੱਕ ਉਹਦੇ ਸਿਰ ਤੇ ਚਾਰ ਪੰਜ ਗੋਲੀਆਂ, ਤਿੰਨ ਚਾਰ ਗੋਲੀਆਂ ਨਹੀਂ ਮਾਰ ਦਿੱਤੀਆਂ ਗਈਆਂ, ਉਦੋਂ ਤੱਕ ਹਮਲਾਵਰ ਗੋਲੀਆਂ ਚਲਾਉਂਦਾ ਗਿਆ। ਬਕਾਇਦਾ ਉਹਨੇ ਜਿਹੜੇ ਹੋਰ ਲੋਕ ਸੀ ਜਿਹੜੇ ਉੱਥੇ ਖੜੇ ਹੋਏ ਸੀਗੇ, ਉਹਨਾਂ ਦੇ ਉੱਪਰ ਵੀ ਉਹਨੇ ਇਸ਼ਾਰਾ ਕੀਤਾ ਵੀ ਦੂਰ ਹੋ ਜਾਓ, ਨਹੀਂ ਮੈਂ ਤੁਹਾਡੇ ਉੱਪਰ ਵੀ ਫਾਇਰਿੰਗ ਕਰ ਦੂੰ। ਉਹਦੀ ਪਤਨੀ ਜ਼ਰੂਰ ਉਹਨੂੰ ਪਕੜਨ ਲਈ ਆ ਰਹੀ ਸੀਗੀ, ਲੇਕਿਨ ਉਹਨੇ ਪਤਨੀ ਦੇ ਉੱਪਰ ਵੀ ਫਾਇਰ ਕਰਤਾ ਜਿਹੜਾ ਕਿ ਛੂਹ ਕੇ ਉਹਨੂੰ ਲੰਘ ਗਿਆ। ਤੇ ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ ਸਵਾਰ ਜਿਹੜਾ ਉਹਦਾ ਸਾਥੀ ਸੀਗਾ, ਉਹ ਸਰਦਾਰ ਦੱਸਿਆ ਜਾ ਰਿਹਾ, ਜਿਹੜਾ ਕਿ ਮੋਟਰਸਾਈਕਲ ਸਟਾਰਟ ਕਰਕੇ ਬੈਠਾ ਸੀਗਾ। ਤੇ ਜਿਹੜਾ ਇਹ ਹਮਲਾਵਰ ਸੀ ਇਹ ਦਾੜ੍ਹੀ ਦਾ ਦਾਰ ਸੀ, ਵੀ ਦਾੜ੍ਹੀ ਹੈਗੀ ਸੀ ਲੇਕਿਨ ਇਹਨੇ ਟੋਪੀ ਲੈ ਰੱਖੀ ਸੀ।
ਭੁਪਿੰਦਰ, ਇਹ ਵੈਲ ਪਲੈਨਡ ਮਰਡਰ ਲੱਗਦਾ ਹੈ ਜਿਸ ਤਰੀਕੇ ਨਾਲ ਤੁਸੀਂ ਚੀਜ਼ਾਂ ਦੱਸ ਰਹੇ ਹੋ। ਵਾਕਈ ਇਸ ਦੇ ਪਿੱਛੇ ਕੋਈ ਗੈਂਗ ਹੋ ਸਕਦਾ ਹੈ ਜਾਂ ਫਿਰ ਰੰਜਿਸ਼, ਕੀ ਅੰਦਾਜ਼ਾ ਲਾਇਆ ਜਾਏ?
ਜੀ ਬਿਲਕੁਲ, ਕਿਉਂਕਿ ਉਹਨਾਂ ਨੂੰ ਪਤਾ ਸੀ ਹਮਲਾਵਰਾਂ ਨੂੰ ਵੀ ਇਹਨੇ ਇਸੇ ਤਰੀਕ ਤੇ ਆਣਾ ਹੈ ਜਾਂ ਕਿਸੇ ਨੂੰ ਮਿਲਣ ਆਣਾ ਹੈ ਜਾਂ ਇਹਨੂੰ ਕਿਤੇ ਕੋਈ ਬੁਲਾਇਆ ਗਿਆ। ਫਿਲਹਾਲ ਕਿਉਂਕਿ ਇਹਦੇ ਤੇ ਇਹਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਲੇਕਿਨ ਉਹਨਾਂ ਨੂੰ ਇੱਕ ਇੱਕ ਗੱਲ ਪਤਾ ਸੀ ਕਿ ਕਿੰਨੇ ਵਜੇ ਉਹਨੇ ਆਣਾ ਹੈ, ਕਿੰਨੇ ਵਜੇ ਉਹਨੇ ਬਾਹਰ ਨਿਕਲਣਾ ਹੈ, ਉਹਦੇ ਨਾਲ ਕੌਣ ਕੌਣ ਹੈ। ਰੇਕੀ ਕਰਦੇ ਹੋਏ ਜਿਹੜੇ ਹਮਲਾਵਰਾਂ ਨੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ, ਪਰ ਹੈਰਾਨੀ ਦੀ ਗੱਲ ਤਾਂ ਇਹ ਵੀ ਉਹਨਾਂ ਨੇ SSP ਦਫ਼ਤਰ ਦੀ ਕੁਝ ਦੂਰੀ ਤੇ ਜਿਹੜਾ ਅੰਜਾਮ ਦਿੱਤਾ, ਜਿਸ ਨੂੰ ਲੈ ਕੇ ਹੁਣ ਸਵਾਲ ਖੜੇ ਹੋ ਰਹੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਫਿਲਹਾਲ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਰਹੇ ਹੋ, Mohali ਦੇ ਨੇੜੇ ਰੁੜਕੀ ਪਿੰਡ ਹੈ, ਉੱਥੋਂ ਦਾ ਗੁਰਪ੍ਰੀਤ ਦੱਸਿਆ ਜਾ ਰਿਹਾ ਹੈ ਜਿਹਦਾ ਮਰਡਰ ਕੀਤਾ ਗਿਆ ਹੈ।